ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਰੈਡਾਂ ਦੀਆਂ ਗੁਲਾਬ ਜਾਮਣਾ ਬਣਾਵਾਂਗੇ। ਆ ਸੱਤ ਬ੍ਰੈਡ ਹੈਗੇ ਤੇ ਇਹਨਾਂ ਨੂੰ ਆਪਾਂ ਪਾਸੇ ਪਾਸੇ ਤੇ ਬਰਾਉਂਦ ਬਰਾਉਂਦ ਜਿਹੜੇ ਲਾ ਦਿਆਂਗੇ। ਇਸ ਤਰ੍ਹਾਂ ਆਪਾਂ ਲਾ ਦਿਆਂਗੇ ਸਾਰੇ। ਬ੍ਰੈਡ ਆਪਾਂ ਨੂੰ ਪਹਿਲਾਂ ਘੱਟ ਲੱਗਦੇ ਸੀਗੇ ਤੇ ਤਿੰਨ ਬ੍ਰੈਡ ਆਪਾਂ ਹੋਰ ਪਾ ਲਏ, ਪੂਰੇ ਦਸ ਹੋ ਗਏ ਐ। ਤੇ ਹੁਣ ਆਪਾਂ ਇਹਨੂੰ ਜੂਸਰ 'ਚ ਪਾਵਾਂਗੇ, ਮਿਕਸੀ 'ਚ। ਤਾਂ ਗ੍ਰਾਈਂਡ ਕਰ ਲਿਆਂਦਾ ਤੇ ਜਿਹੜਾ ਕੋਈ ਮੋਟਾ ਮੋਟਾ ਵਿੱਚ ਤੇ ਉਹ ਆਪਾਂ ਹੱਥ ਨਾਲ ਕਰ ਲੈਂਦੇ ਆ। ਲਓ, ਆਪਾਂ ਚੰਗੀ ਤਰ੍ਹਾਂ ਹੱਥ ਨਾਲ ਮਲ ਲਿਆ ਤੇ ਹੁਣ ਆਪਾਂ ਘਿਓ ਪਾਵਾਂਗੇ। ਦੇਸੀ ਘਿਓ ਦਾ ਚਮਚਾ ਪਾਇਆ ਆਪਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ ਨਾਲ।
ਹੁਣ ਵਿੱਚ ਆਪਾਂ ਬੂਰਾ ਖੰਡ ਪਾਵਾਂਗੇ। ਦੋ ਚਮਚੇ ਖੰਡ ਦੇ ਪਾਤੇ ਬੂਰਾ ਦੇ। ਹੁਣ ਆਪਾਂ ਦੁੱਧ ਪਾਵਾਂਗੇ ਵਿੱਚ, ਦੁੱਧ ਪਾ ਕੇ ਗੁੰਨਾਂਗੇ, ਥੋੜਾ ਥੋੜਾ ਕਰਕੇ ਪਾਵਾਂਗੇ। ਲਓ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲਿਆ ਤੇ ਇਹਨੂੰ ਢੱਕ ਕੇ ਰੱਖ ਦਿਆਂਗੇ ਤੇ ਫਿਰ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਪਹਿਲਾਂ ਆਪਾਂ ਚਾਸਨੀ ਬਣਾਵਾਂਗੇ। ਖੰਡ ਪਾਵਾਂਗੇ ਜਿੰਨੀ ਕੁ ਲੋੜ ਹੈ, ਪਾਣੀ ਪਾਵਾਂਗੇ। ਲਓ, ਆਪਣੀ ਖੰਡ ਖੁਰ ਗਈ ਹੈ ਤੇ ਦੋ ਇਲਾਇਚੀਆਂ ਆਪਾਂ ਤੋੜ ਕੇ ਪਾਵਾਂਗੇ, ਤੋੜੀਆਂ ਹੋਈਆਂ, ਤੇ ਚਾਸਨੀ ਬਣੀ ਜਾਊਗੀ ਤੇ ਓਨਾ ਚਿਰ ਆਪਾਂ ਗੁਲਾਬ ਜਾਮਣਾ ਬਣਾ ਲਾਂਗੇ। ਹੁਣ ਆਪਾਂ ਗੁਲਾਬ ਜਾਮਣ ਬਣਾਵਾਂਗੇ। ਆਪਾਂ ਇਹਨਾਂ 'ਚ ਦਾਖਾਂ ਪਾਵਾਂਗੇ, ਇੱਕ ਇੱਕ ਦਾਖ ਪਾਵਾਂਗੇ। ਆਪਾਂ ਥੋੜ੍ਹੀ ਜਿਹੀ ਵੱਡੀ ਬਣ ਗਈ ਹੈ, ਛੋਟੀਆਂ ਬਣਾਵਾਂਗੇ ਆਪਾਂ।
ਐ ਕਰਕੇ ਆਪਾਂ ਸਾਰੀਆਂ ਬਣਾ ਲਾਂਗੇ। ਲਓ, ਆਪਣੀਆਂ ਗੁਲਾਬ ਜਾਮਣਾ ਬਣ ਗਈਆਂ ਤੇ ਆਪਣੀ ਚਾਸਨੀ ਵੀ ਬਣ ਗਈ। ਹੁਣ ਚਾਸਨੀ ਆਪਾਂ ਲਾ ਦਿਆਂਗੇ ਤੇ ਦੂਜੀ ਕੜਾਈ ਧਰਾਂਗੇ। ਉੱਤੋਂ ਢੱਕ ਦਿਆਂਗੇ। ਆਪਾਂ ਰਿਫਾਇੰਡ ਪਾਵਾਂਗੇ। ਜੇ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਗੁਲਾਬ ਜਾਮਣਾ ਪਾਵਾਂਗੇ। ਆਪਣਾ ਰਿਫਾਇੰਡ ਥੋੜਾ ਥੋੜਾ ਗਰਮ ਹੋ ਗਿਆ ਤੇ ਆਪਾਂ ਮੱਠੀ ਮੱਠੀ ਅੱਗ ਤੇ ਬਣਾਵਾਂਗੇ। ਦਸ ਬ੍ਰੈਡ ਸੀ ਤੇ ਦਸ ਹੀ ਗੁਲਾਬ ਜਾਮਣਾ ਬਣੀਆਂ ਆਪਣੀਆਂ। ਛੋਟੇ ਬ੍ਰੈਡ ਸੀ ਨਾਲੇ। ਜੇ ਬਰਾਊਨ ਹੋ ਗਈਆਂ, ਉਦੋਂ ਆਪਾਂ ਫਿਰ ਬਾਹਰ ਕੱਢ ਲਾਂਗੇ। ਨਾਲ ਦੀ ਨਾਲ ਆਪਾਂ ਚਾਸਨੀ ਚ ਪਾ ਦਿਆਂਗੇ ਚਾਸਨੀ। ਲਓ, ਆਪਣੀਆਂ ਤਿੰਨ ਗੁਲਾਬ ਜਾਮਣਾ ਪਾਟ ਗਈਆਂ ਤੇ ਇਹਨਾਂ ਨੂੰ ਆਪਾਂ ਬਾਹਰ ਕੱਢਾਂਗੇ। ਪਤਾ ਨਹੀਂ ਕੀ ਛਾਣਨੀ ਵੱਜ ਗਈ ਕਿ ਕੀ ਹੋਇਆ। ਕੋਈ ਮਾੜੀ ਮੋਟੀ ਤਰੇੜ ਵੀ ਰਹਿ ਸਕਦੀ ਹੈ।
ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਚਾਸਨੀ ਆਪਾਂ ਗਰਮ ਕਰ ਲਈ ਸੀ ਤੇ ਹੁਣ ਨਾਲ ਨਾਲ ਆਪਾਂ ਗਰਮੀ ਇਹਦੇ ਚ ਪਾ ਦਿਆਂਗੇ ਗਰਮ ਚ। ਪਹਿਲਾਂ ਚਾਸਨੀ ਠੰਡੀ ਹੋ ਗਈ ਸੀ, ਫਿਰ ਆਪਾਂ ਦੁਬਾਰਾ ਗਰਮ ਕਰੀ ਇਹ। ਇਹ ਹੁਣ ਤੁਹਾਨੂੰ ਦਸ ਪੰਦਰਾਂ ਮਿੰਟਾਂ ਬਾਅਦ ਦਿਖਾਵਾਂਗੇ ਤੇ ਆਪਾਂ ਢੱਕ ਕੇ ਰੱਖ ਦਿਆਂਗੇ ਉੱਤੋਂ। ਲਓ, ਪੰਦਰਾਂ ਵੀਹ ਮਿੰਟ ਹੋ ਗਏ ਵਿੱਚ ਪਈਆਂ ਨੂੰ ਗੁਲਾਬ ਜਾਮਣਾਂ ਨੂੰ ਤੇ ਬਹੁਤ ਵਧੀਆ ਖੰਡ ਰਚ ਗਈ ਵਿੱਚ ਤੇ ਆਪਾਂ ਕੌਲੀ ਚ ਪਾਵਾਂਗੇ। ਦੇਖੋ ਕਿੱਡੀਆਂ ਵਧੀਆ ਬਣੀਆਂ ਗੁਲਾਬ ਜਾਮਣ ਆਪਣੀਆਂ। ਤੁਹਾਨੂੰ ਕੱਟ ਕੇ ਦਿਖਾਵਾਂਗੇ। ਦੇਖੋ ਕਿੱਡੀਆਂ ਵਧੀਆ ਬਣੀਆਂ ਗੁਲਾਬ ਜਾਮਣਾਂ, ਬਹੁਤ ਵਧੀਆ ਬਣੀਆਂ ਆਪਣੀਆਂ ਬਰੈਡਾਂ ਦੀਆਂ ਗੁਲਾਬ ਜਾਮਣਾਂ, ਬਹੁਤ ਵਧੀਆ ਬਣੀਆਂ। ਖਾ ਕੇ ਦਿਖਾਵਾਂਗੇ। ਬਹੁਤ ਵਧੀਆ ਟੇਸਟੀ ਬਣੀਆਂ, ਬਹੁਤ ਸਵਾਦ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।